ਸਵਾਗਤ ਹੈ ਕਿਸਾਨ ਵੀਰੋ ਆਪਣੇ ਚੈਨਲ P B zero five ਛੱਤੀ ਤੀਹ ਤੇ। ਅੱਜ ਆਪਾਂ ਤੁਹਾਡੇ ਵਾਸਤੇ sale ਦੇ ਲਈ Tractor ਲੈ ਕੇ ਆਏ ਹਾਂ, ਨਿਊ ਹਾਲੈਂਡ ਸੰਤਾਲੀ ਦਸ, ਦੋ ਹਜ਼ਾਰ ਅਠਾਰਾਂ ਮਾਡਲ। Tractor ਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ, ਜਿਵੇਂ ਕਿ Tractor ਦਾ ਮਾਡਲ, ਰੇਟ, ਏਰੀਆ ਤੇ ਵੀਰ ਦਾ ਮੋਬਾਈਲ ਨੰਬਰ। ਇਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰ ਲਿਓ, ਨਾਲ ਹੀ ਬੈਲ ਵਾਲਾ ਬਟਨ ਦਬਾ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। Tractor ਦੀ ਆਪਾਂ ਪਹਿਲਾਂ ਤੁਹਾਨੂੰ ਕੰਡੀਸ਼ਨ ਬਾਰੇ ਜਾਣਕਾਰੀ ਦਿੰਦੇ ਹਾਂ, ਬਾਅਦ ਦੇ ਵਿੱਚ ਦੇਵਾਂਗੇ ਤੁਹਾਨੂੰ ਵੀਰ ਦਾ ਮੋਬਾਈਲ ਨੰਬਰ ਤੇ ਏਰੀਆ। ਜੇ ਗੱਲ ਕਰੀਏ Tractor ਦੀ, ਇਹ ਹੈ ਜੀ ਨਿਊ ਹਾਲੈਂਡ ਸੰਤਾਲੀ ਦਸ, ਦੋ ਹਜ਼ਾਰ ਅਠਾਰਾਂ ਮਾਡਲ। ਸਾਰਾ ਓਰੀਜਨਲ Tractor ਹੈ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਬੈਕ ਸਾਈਡ ਦੇ ਟਾਇਰ ਇਹਦੇ ਹੈ ਸੱਠ ਪਰਸੈਂਟ, ਵੇਟ ਲੱਗੇ ਹੋਏ ਆ। ਲਿੰਕਾਂ ਵਗੈਰਾ ਦਾ Tractor ਬਹੁਤ ਜ਼ਿਆਦਾ ਸਾਫ਼ ਆ। ਬਹੁਤ ਘੱਟ ਚੱਲਿਆ ਹੋਇਆ Tractor ਆ। ਰਿਮ ਵਗੈਰਾ, ਮਗਰਾੜ ਬਹੁਤ ਸਾਫ਼ ਹਨ। ਸਟਿੱਕਰ ਵਗੈਰਾ ਸਾਰੇ ਓਰੀਜਨਲ ਲੱਗੇ ਹੋਏ ਨੇ। ਦੇਖ ਸਕਦੇ ਹੋ ਲਿੰਕਾਂ ਦਾ, ਮਗਰਾੜਾਂ ਦਾ Tractor ਬਹੁਤ ਜ਼ਿਆਦਾ ਸਾਫ਼ ਆ। ਕੰਪਨੀ ਫਿਟਡ ਵੇਟ ਲੱਗੇ ਹੋਏ ਆ। ਬਹੁਤ ਘੱਟ ਚੱਲਿਆ ਹੋਇਆ Tractor ਹੈ। ਇੰਜਨ ਗੇਅਰ ਦਾ ਬਿਲਕੁਲ ਓਕੇ ਹੈ, ਵੀਰ ਵੱਲੋਂ ਫੁੱਲ ਗਾਰੰਟੀ ਹੈ। ਦੇਖ ਸਕਦੇ ਹੋ ਜੀ, ਮਗਰਲੇ ਅਗਲੇ ਟਾਇਰ ਇਹਦੇ ਜਹਾਜ਼ੀ ਲੱਗੇ ਹੋਏ ਆ। ਇਹ ਵੀ ਬੰਪਰ ਲੱਗਾ ਹੋਇਆ। ਸ਼ੋ ਵਗੈਰਾ ਤੇ ਰੰਗ ਬਿਲਕੁਲ ਸਾਫ਼ ਪਿਆ। ਦੇਖ ਸਕਦੇ ਹੋ ਇੰਜਨ ਤੋਂ ਵੀ ਰੰਗ ਅਜੇ ਬਿਲਕੁਲ ਵਧੀਆ ਪਿਆ ਹੈ, ਸਾਫ਼। ਸਾਰਾ ਸੀਲਡ Tractor ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਇੰਜਨ ਗੇਅਰ ਦੀ ਵੀਰ ਵੱਲੋਂ ਫੁੱਲ ਗਾਰੰਟੀ ਹੈ। ਬਹੁਤ ਘੱਟ ਚੱਲਿਆ ਹੋਇਆ Tractor ਹੈ। Punjab ਨੰਬਰ Tractor ਆ, ਫਸਟ ਓਨਰ ਆ। ਦੇਖ ਸਕਦੇ ਹੋ ਸ਼ੋ ਦੇ ਅੰਦਰ ਰੰਗ ਵਗੈਰਾ ਬਹੁਤ ਜ਼ਿਆਦਾ ਸਾਫ਼ ਆ। ਨਵੀਂ ਬੈਟਰੀ ਲੱਗੀ ਹੋਈ ਹੈ। ਇੰਜਨ ਗੇਅਰ ਦਾ ਬਿਲਕੁਲ ਓਕੇ ਹੈ। Punjab ਨੰਬਰ ਆ, ਫਸਟ ਓਨਰ। ਵੀਰ ਦਾ ਮੋਬਾਈਲ ਨੰਬਰ ਨਾਲ ਸਕਰੀਨ ਦੇ ਉੱਪਰ ਚੱਲ ਰਿਹਾ ਹੈ, ਦੇਖ ਸਕਦੇ ਹੋ। ਕਿਸੇ ਨੇ ਵੀਰ ਨੇ ਲੈਣਾ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਏਰੀਏ ਦੀ ਗੱਲ ਕਰੀਏ ਤਾਂ ਇਹ ਚੱਲਿਆ ਏਰੀਆ ਹੈ ਜੀ ਰਾਜਪੁਰਾ ਏਰੀਆ, ਪਟਿਆਲਾ ਜ਼ਿਲ੍ਹਾ। ਵੀਰ ਦਾ ਮੋਬਾਈਲ ਨੰਬਰ ਹੈ ਸਤਾਸੀ ਦੋ ਸੌ ਅੱਸੀ ਅਠੱਤੀ ਪੰਜ ਸੌ ਨੌਂ। ਨੋਪੀ ਵਾਲੀ ਛਤਰੀ ਲੱਗੀ ਹੋਈ ਆ।
ਬਹੁਤ ਜ਼ਿਆਦਾ ਸਾਫ Tractor ਹੈ। ਦੇਖ ਸਕਦੇ ਹੋ ਕੰਡੀਸ਼ਨ Tractor ਦੀ। ਦੋ ਹਜ਼ਾਰ ਅਠਾਰਾਂ ਮਾਡਲ, ਇਕੱਤੀ ਸੌ ਸਤਾਰਾਂ ਘੰਟੇ ਚੱਲਿਆ ਸਾਰਾ, ਬਹੁਤ ਘੱਟ ਚੱਲਿਆ ਹੋਇਆ। ਵੀਰ ਦਾ ਮੋਬਾਈਲ ਨੰਬਰ ਦੁਬਾਰਾ ਨੋਟ ਕਰ ਲਓ, ਸਤਾਸੀ ਦੋ ਸੌ ਅੱਸੀ ਅਠੱਤੀ ਪੰਜ ਸੌ ਨੌਂ। ਏਰੀਆ ਹੈਗਾ ਰਾਜਪੁਰਾ, ਜ਼ਿਲ੍ਹਾ ਪਟਿਆਲਾ। ਰੇਟ ਇਹਦਾ ਤਿੰਨ ਲੱਖ ਤੀਹ ਹਜ਼ਾਰ, ਮੌਕੇ ਤੇ ਮਾਣ ਤਾਨ ਹੋ ਜਾਏਗਾ। ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ।